ਸਰਹੱਦੀ ਲੋਕ ਸੇਵਾ ਸਮਿਤੀ ਦੇ ਵੱਲੋਂ ਪਹਿਲਗਾਮ ਵਿੱਚ ਇਸਲਾਮਿਕ ਅੱਤਵਾਦੀਆਂ ਵੱਲੋਂ ਕੀਤੇ ਗਏ ਕਤਲੇਆਮ ਦੇ ਵਿਰੋਧ ਦੇ ਵਿੱਚ ਕਿਹਾ ਗਿਆ ਹੈ ਕਿ ਪਹਿਲਗਾਮ ਵਿੱਚ ਧਰਮ ਦੇ ਨਾਮ ਤੇ ਨਿਰਦੋਸ਼ ਲੋਕਾਂ ਦਾ ਵਹਿਸ਼ੀ ਕਤਲੇਆਮ ਨਾ ਸਿਰਫ ਮਨੁੱਖਤਾ ਨੂੰ ਸ਼ਰਮਸ਼ਾਰ ਕਰਦਾ ਹੈ, ਸਗੋਂ ਇਸਲਾਮਿਕ ਅੱਤਵਾਦੀਆਂ ਦੀ ਵਿਗੜੀ ਅਤੇ ਕੱਟੜ ਮਾਨਸਿਕਤਾ ਨੂੰ ਵੀ ਨੰਗਾ ਕਰਦਾ ਹੈ। ਇਹ ਸਪਸ਼ਟ ਹੈ ਕਿ ਅਜਿਹੇ ਤੱਤ ਨਾ ਤੇ ਕਿਸੇ ਧਰਮ ਅਤੇ ਨਾ ਹੀ ਮਨੁੱਖਤਾ ਦੀ ਪ੍ਰਤੀਨਿ ਮਨੁੱਖਤਾ ਦੀ ਪ੍ਰਤੀਨਿਧਤਾ ਕਰਦੇ ਹਨ। ਧਰਮ ਦੇ ਨਾਮ ਤੇ ਕਤਲ ਕਰਨਾ ਉਹਨਾਂ ਦੀ ਵਹਿਸ਼ੀ ਸੋਚ ਅਤੇ ਨਫ਼ਰਤ ਦੀ ਰਾਜਨੀਤਿਕ ਦਾ ਪ੍ਰਤੀਕ ਹੈ। ਸਰਹੱਦੀ ਲੋਕ ਸੇਵਾ ਕਮੇਟੀ ਇਹ ਵਹਿਸ਼ੀ ਕਾਰੇ ਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੀ ਹੈ। ਇਹ ਸਿਰਫ ਕੁਝ ਵਿਅਕਤੀਆਂ ਤੇ ਹੀ ਨਹੀਂ, ਬਲਕਿ ਭਾਰਤ ਦੇ ਸ਼ਾਂਤੀ, ਏਕਤਾ ਅਤੇ ਸਹਿਣਸ਼ੀਲਤਾ ਦੇ ਸਿਧਾਂਤਾਂ ਤੇ ਹਮਲਾ ਹੈ। ਇਸ 'ਚ ਹੋਰ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਆਪਣੀ ਆਵਾਜ਼ ਆਪਣੀ ਤੇ ਪੂਰੇ ਵਿਸ਼ਵ ਦੀ ਸਰਕਾਰਾਂ ਤੱਕ ਪਹੁੰਚਾਈਏ, ਦੀ ਵੀ ਪਿੱਠ ਥਪਥਪਾਈਏ ਕਿ ਅੱਗੇ ਵਧੋ, ਅਸੀਂ ਤੁਹਾਡੇ ਨਾਲ ਆ।
ਸ਼ਰਮ ਕਰੋ
ਸ਼ਰਮ ਕਰੋ,
ਸ਼ਰਮ ਕਰੋ, ਸ਼ਰਮ ਕਰੋ,
ਪਾਕਿਸਤਾਨ ਸ਼ਰਮ ਕਰੋ, ਹਾਏ ਹਾਏ, ਹਾਏ ਹਾਏ, ਹਾਏ ਹਾਏ, ਭਾਰਤ ਮਾਤਾ ਕੀ ਦੇਸ਼ ਕੇ ਗੱਦਾਰੋਂ ਕੋ ਭਾਰਤ ਮਾਤਾ ਕੀ, ਭਾਰਤ ਮਾਤਾ ਕੀ।
ਪਾਕਿਸਤਾਨ ਪਾਕਿਸਤਾਨ ਪਾਕਿਸਤਾਨ।
ਮੇਰਾ ਨਾਮ ਭਾਨੂ ਪ੍ਰਕਾਸ਼ ਹੈ ਜੀ। ਸਾਡਾ ਸਰਹੱਦੀ ਲੋਕ ਸੇਵਾ ਸਮਿਤੀ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਹੋ ਰਿਹਾ ਜੀ, ਤੇ ਅਸੀਂ ਸੈਂਟਰ ਸਰਕਾਰ ਕੋਲੋਂ ਇਹ ਮੰਗ ਕਰਦੇ ਹਾਂ ਕਿ ਹੁਣ ਆਰ ਪਾਰ ਦੀ ਲੜਾਈ ਹੈ, ਇਹ ਰੋਜ਼ ਦਿਹਾੜੀ ਦਾ ਜਿਹੜਾ ਮਸਲਾ ਹੈਗਾ ਇੱਕ ਵਾਰੀ ਖਤਮ ਕਰ ਦੇਣਾ ਚਾਹੀਦਾ। ਅਸੀਂ ਕਿੰਨੀ ਦੇਰ ਅਸੀਂ ਕੈਂਡਲ ਫੜ ਕੇ ਹਰ ਚੌਂਕਾਂ 'ਚ ਖਲੋਤੇ ਰਵਾਂਗੇ? ਇਹਨੂੰ ਇੱਕ ਵਾਰੀ ਸਾਨੂੰ ਸਰਕਾਰ ਕੋਲੋਂ ਇਹ ਚਾਹੀਦਾ ਕਿ ਇਹਨੂੰ ਹੰਨੇ ਬੰਨੇ ਕਰਨ।
ਉਹਨਾਂ ਲੋਕਾਂ ਦਾ ਉਹਨਾਂ ਲੋਕਾਂ ਦਾ ਕੀ ਕਸੂਰ ਸੀ ਜਿਹੜੇ ਅਹ, ਘੁੰਮਣ ਵਾਸਤੇ ਗਏ ਸੀ, ਸੈਲਾਨੀ ਗਏ ਸੀ, ਉਹਨਾਂ ਦਾ ਕੀ ਕਸੂਰ ਸੀ ਜਿਨ੍ਹਾਂ ਨੂੰ ਗੋਲੀਆਂ ਮਾਰੀਆਂ ਗਈਆਂ?
ਕੀ ਲੱਗਦਾ ਮੋਦੀ ਜੀ ਨੂੰ ਚਾਹੀਦਾ ਵੀ ਤੁਹਾਡੇ ਕਦਮ ਚੱਕਣੇ ਚਾਹੀਦੇ ਆ?
ਉਹਨਾਂ ਦਾ ਧਰਮ ਪੁੱਛ ਕੇ ਗੋਲੀਆਂ ਮਾਰੀਆਂ ਗਈਆਂ ਸੀ ਜੀ। ਇਹ ਕਹਿੰਦੇ ਆ ਜੀ ਆਤੰਕਵਾਦ ਦਾ ਕੋਈ ਧਰਮ ਨਹੀਂ ਹੁੰਦਾ। ਅਗਰ ਕੋਈ ਧਰਮ ਨਹੀਂ ਹੁੰਦਾ ਤੇ ਫਿਰ ਹਿੰਦੂ ਪੁੱਛ ਕੇ ਕਿਉਂ ਗੋਲੀਆਂ ਮਾਰੀਆਂ ਗਈਆਂ ਉਹਨਾਂ ਨੂੰ? ਉੱਥੇ ਬਾਕੀ ਮੁਸਲਮਾਨ ਵੀ ਲੋਕ ਸੀ, ਉਹਨਾਂ ਨੂੰ ਕਿਉਂ ਨਹੀਂ ਮਾਰਿਆ ਗਿਆ? ਇਸ ਕਰਕੇ ਇਹ ਚੀਜ਼ਾਂ ਨੂੰ ਕੁਝ ਵੇਖ ਕੇ ਕਰਨਾ ਚਾਹੀਦਾ।
ਅੱਜ ਇਹ ਗੱਲ ਕਰੀਏ ਟੀ ਸੈਰਾਮਨੀ ਦੀ, ਤੇ ਅੱਜ ਦੋਨਾਂ ਪਾਸੋਂ ਦੇ ਗੇਟ ਵੀ ਖੋਲੇ ਗਏ ਤੇ ਹੱਥ ਨਹੀਂ ਮਿਲਾਏ ਗਏ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਭਾਰਤ ਸਰਕਾਰ ਦਾ ਬੜਾ ਵਧੀਆ ਉਪਰਾਲਾ ਜੀ, ਇੱਕ ਇਹ ਬਿਲਕੁਲ ਨਹੀਂ ਕਰਨਾ ਚਾਹੀਦਾ ਇਹਨਾਂ ਨਾਲ ਕੋਈ ਸਮਝੌਤਾ। ਜਿਹੜਾ ਪੰਜ ਇਹਨਾਂ ਨੇ ਹੁਣ ਬਣਾਏ ਨੇ, ਇਹ ਵੀ ਬਿਲਕੁਲ ਆਪਣੇ ਅਟਲ ਰਹਿਣਾ ਚਾਹੀਦਾ, ਬਿਲਕੁਲ ਨਹੀਂ ਕਰਨਾ ਚਾਹੀਦਾ ਇਹਨਾਂ ਦੇ ਨਾਲ।
ਮੋਦੀ ਜੀ ਕਹਿੰਦੇ ਸਖਤ ਫਾਇਦਾ ਲਿਆ ਜਾਊਗਾ ਇਹਨਾਂ ਦੀ ਜਿਹੜੀਆਂ ਵਾ ਇਹਨਾਂ ਨੇ ਕਦਮ ਚੁੱਕਿਆ ਸਾਡੇ ਤੇ ਉੱਤੇ, ਸਾਡੇ ਭਾਰਤ ਤੇ ਹਮਲਾ ਕੀਤਾ, ਇਹਨਾਂ ਦਾ ਜਵਾਬ ਦਿੱਤਾ ਜਾਊਗਾ।
ਤੇ ਦੇਣਾ ਵੀ ਚਾਹੀਦਾ ਜੀ। ਹਰ ਵਾਰੀ ਅਸੀਂ ਕਿੰਨੇ ਆਪਣੇ ਫੈ- ਪਰਿਵਾਰਾਂ ਦੇ ਬੱਚੇ ਮਰਵਾਵਾਂਗੇ? ਕੁਛ ਉਹਨਾਂ ਨੂੰ ਵੀ ਸੇਕ ਲੱਗਣਾ ਚਾਹੀਦਾ, ਉਹਨਾਂ ਨੂੰ ਵੀ ਪਤਾ ਲੱਗਣਾ ਚਾਹੀਦਾ ਕਿ ਇਸ ਤਰ੍ਹਾਂ ਬੱਚਿਆਂ ਨੂੰ ਮਾਰ ਕੇ ਕੀ ਹਾਸਲ ਹੁੰਦਾ, ਤੇ ਉਹਨਾਂ ਨੂੰ ਬੱਚੇ ਮਰਨਗੇ ਫਿਰ ਉਹਨਾਂ ਨੂੰ ਪਤਾ ਲੱਗੇਗਾ।
ਇਸ ਤੋਂ ਪਹਿਲੇ ਪੁਲਵਾਮਾ ਹਮਲਾ ਵੀ ਆਇਆ ਸੀ, ਉਸ ਤੋਂ ਬਾਅਦ ਸੇਮ ਇਹੀ ਚੀਜ਼ ਉੱਥੇ ਵੀ ਪੰਜੀ ਛੱਬੀ ਲੋਕ।
ਉਦੋਂ ਵੀ ਸਰਜੀਕਲ ਸਟ੍ਰਾਈਕ ਸੈਂਟਰ ਸਰਕਾਰ ਨੇ ਕੀਤੀ ਹੈ, ਐਤਕੀ ਕੋਈ ਨਾ ਕੋਈ ਜ਼ਰੂਰ ਐਕਸ਼ਨ ਲਿੱਤਾ ਲੈਣਗੇ ਸਰਕਾਰ। ਅਸੀਂ ਤਾਂ ਇਹੀ ਅਪੀਲ ਕਰਨ ਵਾਸਤੇ ਅੱਜ ਇਕੱਠੇ ਹੋਏ ਹਾਂ ਕਿ ਸਰਕਾਰ ਕੁਛ ਨਾ ਕੁਛ ਕਰੇ ਇਸ ਵਿਸ਼ੇ ਦੇ ਉੱਤੇ।
ਜਿਹੜੇ ਮੋਦੀ ਸਾਹਿਬ ਨੇ, ਜਿਹੜੇ ਭਾਰਤ ਸਰਕਾਰ ਨੇ ਫੈਸਲੇ ਲਏ, ਪੰਜ ਜਿਹੜੇ ਫੈਸਲੇ ਕੀਤੇ, ਉਹਨਾਂ ਤੁਸੀਂ ਸਹਿਮਤ ਸਾਰੇ?
ਹਾਂਜੀ ਹਾਂਜੀ, ਬਿਲਕੁਲ ਸਹਿਮਤ ਹਾਂ ਜੀ, ਬਹੁਤ ਵਧੀਆ ਉਹਨਾਂ ਨੇ ਕੰਮ ਕੀਤਾ ਜੀ ਇਹ।
ਬਿਲਕੁਲ ਸਹਿਮਤ ਹਾਂ ਜੀ।
ਪਹਿਲੋਂ ਤੇ ਸਾਰੇ ਭਾਰਤ ਵਾਸੀ ਅੱਜ ਬੜੇ ਰੋਸ 'ਚ ਆ। ਅੱਜ ਸਾਡੇ ਸਰਹੱਦੀ ਮੰਚ ਦੇ ਭਾਨੂ ਜੀ ਨੇ ਉਪਰਾਲਾ ਅੱਜ ਸ਼ਹਿਰ 'ਚ ਬੜੀਆਂ ਸੰਸਥਾਵਾਂ ਨੇ ਕੀਤਾ। ਅੱਜ ਸਾਰੇ ਹਿੰਦੁਸਤਾਨੀਆਂ ਦੇ ਮਨ 'ਚ ਜਿਹੜਾ ਰੋਹ ਸੀ ਇੰਨੇ ਦਿਨਾਂ ਤੋਂ, ਅੱਜ ਅੰਮ੍ਰਿਤਸਰ ਲਗਭਗ ਪੰਜਾਹ ਤੋਂ ਲੈ ਕੇ ਸੱਤਰ ਜਗ੍ਹਾ ਤੇ ਲੋਕਾਂ ਨੇ, ਮਗੀ ਅੱਗੇ ਤੇ ਹੁੰਦਾ ਲੋਕਾਂ ਨੂੰ ਕਹਿਣਾ ਪੈਂਦਾ ਸੀ, ਅੱਜ ਲੋਕਾਂ ਨੂੰ ਅੰਦਰੋਂ ਇੰਨਾ ਕੁ ਦੁੱਖ ਸੀ ਕਿ ਜੋ ਲੋਕ ਇਹੋ ਹੀ ਕਰ ਸਕਦੇ ਆ। ਪਰ ਮੇਰੀ ਲੋਕਾਂ ਨੂੰ ਅੱਜ ਇੱਕ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਸ਼ਰਧਾਂਜਲੀਆਂ ਦੇ ਦੇ ਥੱਕ ਗਏ, ਜਿਉਂ ਦੀ ਹੋਸ਼ ਸੰਭਾਲੀ ਸ਼ਰਧਾਂਜਲੀਆਂ ਦਿੰਦੇ ਆਏ। ਉਸ ਤਰ੍ਹਾਂ ਹੀ ਦੁਨੀਆ ਦੇ ਪਾਵਰ ਆ, ਪੰਜਵੀਂ ਇਕਨੋਮੀ ਆ, ਦੁਨੀਆ ਦੇ ਮਹਿੰਗੇ ਤੋਂ ਮਹਿੰਗੇ ਹਥਿਆਰ ਸਾਡੇ ਕੋਲ ਆ। ਸਾਡੀ ਵੀ ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਆ ਕਿ ਇਜ਼ਰਾਈਲ ਛੋਟਾ ਜਿਹਾ ਮੁਲਕ ਆ, ਉਹਨੇ ਉਹਦੇ ਤੇ ਵੀ ਸੇਮ ਅਟੈਕ ਹੋਇਆ ਸੀ ਉਹਦੇ ਪ੍ਰੋਗਰਾਮ ਤੇ, ਉਹਨੇ ਵਕਤ ਪਾਤਾ, ਸਾਰੀ ਦੁਨੀਆ ਰੋਕਦੀ ਰਹੀ। ਕਿਉਂ ਕਿ ਇਹੋ ਜਿਹੇ ਅਦਰ ਵਿਧਰਮੀਆਂ ਦਾ ਇਹੋ ਹੀ ਜਵਾਬ ਹੁੰਦਾ। ਪਰਸੋਂ ਦਾ ਜਦੋਂ ਦਾ ਲੋਕਾਂ ਨੇ ਟੀਵੀ ਵੇਖਿਆ, ਲੋਕਾਂ ਦੇ ਅੰਦਰ ਇੰਨਾ ਰੋਸ਼ ਆ, ਉਹ ਸਾਡੀਆਂ ਹੀ ਧੀਆਂ ਭੈਣਾਂ, ਸਾਡੇ ਪਰਿਵਾਰਾਂ ਦੇ ਬੱਚੇ। ਬਦਕਿਸਮਤੀ ਕਿ ਸਾਡੇ ਮੁਲਕ 'ਚ ਕੋਈ ਕੁਛ ਸੈਕੂਲਰ ਹਰ ਵਾਰੀ ਬਹਾਨਾ ਲੱਭ ਲੈਂਦੇ। ਹੁਣ ਉਹ ਮੈਂ ਸੈਕੂਲਰਾਂ ਨੂੰ ਪੁੱਛਾਂਗਾ, ਜਿੱਲੇ ਪੈਂਟ ਲਵਾ ਕੇ ਉਹਨਾਂ ਨੇ ਵੇਖਿਆ ਕਿ ਉਹ ਮੈਂ ਲਵਾ ਹੀ ਬੋਲ ਨਹੀਂ ਸਕਦਾ। ਉਸ ਤੋਂ ਬਾਅਦ ਜਦੋਂ ਪਤਾ ਲੱਗਾ ਕਿ ਇਹ ਹਿੰਦੂ ਨਹੀਂ ਕ੍ਰਿਸਚਨ ਨਹੀਂ ਤੇ ਗੋਲੀ ਮਾਰਤੀ ਗਈ। ਇਸ ਤੋਂ ਵੱਧ ਵੀ ਕੋਈ ਪ੍ਰੂਫ ਦੀ ਜ਼ਰੂਰਤ ਰਹਿ ਗਈ, ਕਿਸੇ ਚੀਜ਼ ਦੀ ਅਜੇ ਵੀ ਕੋਈ ਪ੍ਰੀਖਿਆ ਦੀ ਜ਼ਰੂਰਤ ਰਹਿ ਗਈ? ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ, ਜਾਗ ਜਾਓ। ਇਸ ਤਰ੍ਹਾਂ ਸੰਤਾਲੀ ਤੋਂ ਪਹਿਲੋਂ ਆਇਆ ਸੀ, ਸਿਆਲਕੋਟ 'ਚ ਪਚਾਸੀ ਪਰਸੈਂਟ ਹਿੰਦੂ ਰਹਿੰਦੇ ਸੀ, ਛਿਆਲੀ 'ਚ ਮੱਧਮ ਸ਼ੁਮਾਰੀ ਆਈ, ਕਿੱਧਰ ਰਹਿਣਾ? ਉਹ ਪਾ ਲਾਂਗੇ ਪਾ ਲਾਂਗੇ, ਵੋਟ ਹੀ ਨਹੀਂ ਪਾਇਆ ਨੌ ਪਰਸੈਂਟ, ਉਹ ਪੰਦਰਾਂ ਚੋਂ ਚੌਦਾਂ ਪਰਸੈਂਟ ਨੇ ਪਾਇਆ, ਉਹ ਪਾਕਿਸਤਾਨ 'ਚ ਰਹਿ ਗਿਆ ਤੇ ਸਾਰੇ ਯਤੀਮ ਹੋ ਕੇ ਇੱਥੇ ਆਏ। ਮੈਂ ਉਹੀ ਕਹਿੰਦਾ ਕਿ ਆਪਾਂ ਵੇਸਲੇ ਨਾ ਬਣੀਏ, ਇਹ ਸਾਡੇ ਤੇ ਇੱਕ ਬੜਾ ਵੱਡਾ ਜ਼ਿਆਦਾ ਹੈ, ਸਰਕਾਰ ਦਾ ਸਾਥ ਦਈਏ। ਥੋੜੇ ਦਿਨ ਪਹਿਲੋਂ ਵਕਫ ਬੋਰਡ ਦਾ ਸਰਕਾਰ ਨੇ ਜੇ ਚੁੱਕਿਆ ਸਟੈਪ, ਜਿਨ੍ਹਾਂ ਦੇ ਚੁੱਕਿਆ ਉਹ ਤੇ ਬਾਹਰ ਆ ਗਏ, ਜਿਨ੍ਹਾਂ ਕਾਰਨ ਚੁੱਕਿਆ ਕੋਈ ਬਾਹਰ ਨਹੀਂ ਆਇਆ। ਇਸ ਕਾਰਨ ਮੇਰੀ ਜਨਤਾ ਅੱਗੇ ਵੀ ਅਪੀਲ ਆ ਕਿ ਸਰਕਾਰ ਕੋਲ ਇੱਕੋ ਮੰਗ ਰੱਖੀਏ, ਅੰਨੇ ਤੇ ਜਾਂ ਜਿਹਨੂੰ ਪੰਜਾਬੀ ਕਹਿੰਦੇ ਚੋਰ ਨਹੀਂ ਚੋਰ ਦੀ ਮਾਂ ਮਾਰੋ, ਜਿੱਥੋਂ ਆਂਦੇ ਆ ਉਹ ਭਾਵੇਂ ਪਾਕਿਸਤਾਨ I S I ਹੋਵੇ, ਮਿਲਟਰੀ ਹੋਵੇ, ਭਾਵੇਂ ਪੂਰਾ ਮੁਲਕ ਹੋਵੇ, ਕੋਈ ਹੋਵੇ, ਕਿਉਂਕਿ ਰੋਜ਼ ਰੋਜ਼ ਆਪਣੇ ਬੱਚੇ ਮਰਵਾਉਣ ਨਾਲੋਂ ਚੰਗਾ ਇੱਕੋ ਵਾਰੀ ਰੋਜ਼ ਰੋਜ਼ ਦਾ, ਕਿਉਂਕਿ ਅਤੀ ਹੋ ਗਈ ਆ ਹੁਣ। ਇਹਦੇ ਨਾਲ ਨਾਲ ਮੈਂ ਇੱਕ ਗੱਲ ਆਪਣੇ ਇੱਥੇ ਸ਼ਹਿਰ ਦੇ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਇਹ ਇੱਕ ਦਰਗਾਹਾਂ ਦੇ ਨਾਂ ਤੇ ਬਹੁਤ ਵੱਡਾ ਸਿਸਟਮ ਚੱਲ ਰਿਹਾ। ਤੁਸੀਂ ਦੇਖਿਆ ਹੋਏਗਾ ਕਿ ਮੰਦਰ ਗੁਰਦੁਆਰਿਆਂ 'ਚ ਸਾਡੇ ਲੋਕ ਉਸੇ ਕੋਲੋਂ ਘੱਟ ਜਾਂਦੇ ਆ, ਉਹ ਵਿਧਰਮੀ ਨਹੀਂ ਜਾਂਦੇ ਦਰਗਾਹਾਂ ਤੇ। ਇਹੀ ਉੱਥੇ ਕੀ ਕਰਨ ਜਾਂਦੇ ਆ? ਕੌਣ ਦੱਬਿਆ? ਆਪਣੇ ਵੱਡਿਆਂ ਦੇ ਤਾਂ ਕਦੀ ਫੁੱਲ ਚੜਾਉਣ ਜਾਂਦੇ ਨਹੀਂ ਆਪਾਂ। ਇਹ ਇੱਕ ਤਰੀਕਾ ਕੌਮ ਦੇ ਅੰਦਰ ਇੱਕ ਨਸ਼ਾ ਪਾਉਣ ਦਾ ਉਹਨਾਂ ਦੇ ਪ੍ਰਤੀ। ਮੇਰੀ ਸਾਰੇ ਬਾਜ਼ ਆ ਜਾਓ, ਤੁਹਾਡੀਆਂ ਇਹੋ ਹੀ ਚੀਜ਼ਾਂ ਨੇ, ਉਹਨਾਂ ਦੇ ਟਿਕਾਣੇ ਬਣ ਜਾਂਦੇ ਆ, ਇੱਥੋਂ ਇਕੱਠੇ ਹੁੰਦੇ ਆ, ਇਹ ਅੱਡੇ ਬਣ ਜਾਂਦੇ ਆ, ਰੈਕੀਆਂ ਹੁੰਦੀਆਂ, ਬਾਅਦ ਚ ਕੰਮ ਹੁੰਦੇ ਆ। ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਹੁਣ ਉਹ ਟਾਈਮ ਨਹੀਂ ਰਿਹਾ, ਹੁਣ ਆਪਣੇ ਮੁਲਕ ਦੇ ਸਰਕਾਰ ਨਾਲ ਖੜੇ ਹੋਵੋ, ਨਹੀਂ ਸਰਕਾਰ ਦੀ ਨੱਕ 'ਚ ਦਮ ਕਰੋ, ਕਿਉਂ ਜਿੱਲੇ ਇਕੱਠੇ ਹੋ ਜਾਏਗੇ ਸਰਕਾਰਾਂ ਨੂੰ ਕਰਨਾ ਪਏਗਾ।